ਕਿਸੇ ਨੂੰ ਵਹਿਮ ਆ ਤਾਂ ਡੇਟ ਤੇ ਗਾਣਾ ਛੱਡ ਕੇ ਦੇਖੋ। ਇਹ ਗੱਲ ਕਰਾਂਗੇ, ਤੀਹ ਦੇ ਆਸੇ ਪਾਸੇ ਛੱਡਣਾ। ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣਾ, ਜੇ ਕਿਸੇ ਨੂੰ ਲੱਗਦਾ ਹੈ ਕਿ ਮੇਰਾ ਔਰ ਇਹਨੂੰ ਸੌਂਗ ਹੈ ਜੀ, ਇਹ ਤਾਂ ਫਲਾਨਾ, ਇਹ ਤਾਂ ਫਲਾਨਾ, ਉਹ ਛੱਡ ਕੇ ਦੇਖ ਲਿਓ। ਬਸ ਲੋਕਾਂ ਦੀ ਕਚਹਿਰੀ 'ਚ ਜਾਊਗਾ, ਲੋਕ ਜਿਹਨੂੰ ਫਤਵਾ ਦੇ ਦੇਣਗੇ, ਓਕੇ।
ਹੂੰ।
ਇੱਕ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਇੱਕ ਮੈਂ ਕਿਹਾ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਨੇ ਵੀ ਸ਼ੁਭ ਦੇ ਗਾਣੇ ਵੀ A I ਨਾਲ ਬਣ ਰਹੇ ਨੇ, ਹਨਾ?
ਹਾਂ, ਜਿੰਨੀ ਜਲਦੀ
ਹੂੰ।
ਜਿੱਦੇ A I ਨਾਲ ਅਸੀਂ ਗਾਣਾ ਬਣਾਇਆ ਨਾ, ਉਹਦੇ ਆਡੀਅੰਸ ਨੂੰ ਦੱਸ ਕੇ ਬਣਾਵਾਂਗੇ ਵੀ ਆਹ ਭਾਈ ਗਾਣਾ A I ਨਾਲ ਬਣਿਆ ਹੋਇਆ।
ਹੂੰ।
ਮੇਰੇ ਪੁੱਤ ਕੋਲੇ ਮੈਟਰ ਮੇਰੇ ਪੁੱਤ ਦਾ ਬਹੁਤ ਪਿਆ ਸਾਡੇ ਕੋਲੇ।
ਹੂੰ।
ਬਸ ਇਹ ਦਿਮਾਗ 'ਚ ਨਾ ਰੱਖਣ ਵੀ ਇਹ A I ਨਾਲ ਬਣਾ ਬਣਾ ਕੇ ਛੱਡੀ ਜਾਂਦੇ ਆ। ਜਿੱਦੇ ਬਣਾਇਆ ਉਹਦੇ ਦੱਸ ਕੇ ਬਣਾਵਾਂਗੇ ਅਸੀਂ, ਮਤਲਬ ਇੰਨਾ ਵਾਅਦਾ ਕਰਦੇ ਹਾਂ ਤੁਹਾਡੀ ਆਡੀਅੰਸ ਨਾਲ।
ਕਿਸੇ ਨੂੰ ਵਹਿਮ ਆ ਤਾਂ ਡੇਟ ਤੇ ਗਾਣਾ ਛੱਡ ਕੇ ਦੇਖੋ। ਇਹ ਗੱਲ ਕਰਾਂਗੇ, ਤੀਹ ਦੇ ਆਸੇ ਪਾਸੇ ਛੱਡਣਾ। ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣਾ, ਜੇ ਕਿਸੇ ਨੂੰ ਲੱਗਦਾ ਹੈ ਕਿ ਮੇਰਾ ਔਰ ਇਹਨੂੰ ਸੌਂਗ ਹੈ ਜੀ, ਇਹ ਤਾਂ ਫਲਾਨਾ, ਇਹ ਤਾਂ ਫਲਾਨਾ, ਉਹ ਛੱਡ ਕੇ ਦੇਖ ਲਿਓ। ਬਸ ਲੋਕਾਂ ਦੀ ਕਚਹਿਰੀ 'ਚ ਜਾਊਗਾ, ਲੋਕ ਜਿਹਨੂੰ ਫਤਵਾ ਦੇ ਦੇਣਗੇ, ਓਕੇ।
ਹੂੰ।
ਇੱਕ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਇੱਕ ਮੈਂ ਕਿਹਾ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਨੇ ਵੀ ਸ਼ੁਭ ਦੇ ਗਾਣੇ ਵੀ A I ਨਾਲ ਬਣ ਰਹੇ ਨੇ, ਹਨਾ?
ਹਾਂ, ਜਿੰਨੀ ਜਲਦੀ
ਹੂੰ।
ਜਿੱਦੇ A I ਨਾਲ ਅਸੀਂ ਗਾਣਾ ਬਣਾਇਆ ਨਾ, ਉਹਦੇ ਆਡੀਅੰਸ ਨੂੰ ਦੱਸ ਕੇ ਬਣਾਵਾਂਗੇ ਵੀ ਆਹ ਭਾਈ ਗਾਣਾ A I ਨਾਲ ਬਣਿਆ ਹੋਇਆ।
ਹੂੰ।
ਮੇਰੇ ਪੁੱਤ ਕੋਲੇ ਮੈਟਰ ਮੇਰੇ ਪੁੱਤ ਦਾ ਬਹੁਤ ਪਿਆ ਸਾਡੇ ਕੋਲੇ।
ਹੂੰ।
ਬਸ ਇਹ ਦਿਮਾਗ 'ਚ ਨਾ ਰੱਖਣ ਵੀ ਇਹ A I ਨਾਲ ਬਣਾ ਬਣਾ ਕੇ ਛੱਡੀ ਜਾਂਦੇ ਆ। ਜਿੱਦੇ ਬਣਾਇਆ ਉਹਦੇ ਦੱਸ ਕੇ ਬਣਾਵਾਂਗੇ ਅਸੀਂ, ਮਤਲਬ ਇੰਨਾ ਵਾਅਦਾ ਕਰਦੇ ਹਾਂ ਤੁਹਾਡੀ ਆਡੀਅੰਸ ਨਾਲ।
ਕਿਸੇ ਨੂੰ ਵਹਿਮ ਆ ਤਾਂ ਡੇਟ ਤੇ ਗਾਣਾ ਛੱਡ ਕੇ ਦੇਖੋ। ਇਹ ਗੱਲ ਕਰਾਂਗੇ, ਤੀਹ ਦੇ ਆਸੇ ਪਾਸੇ ਛੱਡਣਾ। ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣਾ, ਜੇ ਕਿਸੇ ਨੂੰ ਲੱਗਦਾ ਹੈ ਕਿ ਮੇਰਾ ਔਰ ਇਹਨੂੰ ਸੌਂਗ ਹੈ ਜੀ, ਇਹ ਤਾਂ ਫਲਾਨਾ, ਇਹ ਤਾਂ ਫਲਾਨਾ, ਉਹ ਛੱਡ ਕੇ ਦੇਖ ਲਿਓ। ਬਸ ਲੋਕਾਂ ਦੀ ਕਚਹਿਰੀ 'ਚ ਜਾਊਗਾ, ਲੋਕ ਜਿਹਨੂੰ ਫਤਵਾ ਦੇ ਦੇਣਗੇ, ਓਕੇ।
ਹੂੰ।
ਇੱਕ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਇੱਕ ਮੈਂ ਕਿਹਾ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਨੇ ਵੀ ਸ਼ੁਭ ਦੇ ਗਾਣੇ ਵੀ A I ਨਾਲ ਬਣ ਰਹੇ ਨੇ, ਹਨਾ?
ਹਾਂ, ਜਿੰਨੀ ਜਲਦੀ
ਹੂੰ।
ਜਿੱਦੇ A I ਨਾਲ ਅਸੀਂ ਗਾਣਾ ਬਣਾਇਆ ਨਾ, ਉਹਦੇ ਆਡੀਅੰਸ ਨੂੰ ਦੱਸ ਕੇ ਬਣਾਵਾਂਗੇ ਵੀ ਆਹ ਭਾਈ ਗਾਣਾ A I ਨਾਲ ਬਣਿਆ ਹੋਇਆ।
ਹੂੰ।
ਮੇਰੇ ਪੁੱਤ ਕੋਲੇ ਮੈਟਰ ਮੇਰੇ ਪੁੱਤ ਦਾ ਬਹੁਤ ਪਿਆ ਸਾਡੇ ਕੋਲੇ।
ਹੂੰ।
ਬਸ ਇਹ ਦਿਮਾਗ 'ਚ ਨਾ ਰੱਖਣ ਵੀ ਇਹ A I ਨਾਲ ਬਣਾ ਬਣਾ ਕੇ ਛੱਡੀ ਜਾਂਦੇ ਆ। ਜਿੱਦੇ ਬਣਾਇਆ ਉਹਦੇ ਦੱਸ ਕੇ ਬਣਾਵਾਂਗੇ ਅਸੀਂ, ਮਤਲਬ ਇੰਨਾ ਵਾਅਦਾ ਕਰਦੇ ਹਾਂ ਤੁਹਾਡੀ ਆਡੀਅੰਸ ਨਾਲ।
ਕਿਸੇ ਨੂੰ ਵਹਿਮ ਆ ਤਾਂ ਡੇਟ ਤੇ ਗਾਣਾ ਛੱਡ ਕੇ ਦੇਖੋ। ਇਹ ਗੱਲ ਕਰਾਂਗੇ, ਤੀਹ ਦੇ ਆਸੇ ਪਾਸੇ ਛੱਡਣਾ। ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣਾ, ਜੇ ਕਿਸੇ ਨੂੰ ਲੱਗਦਾ ਹੈ ਕਿ ਮੇਰਾ ਔਰ ਇਹਨੂੰ ਸੌਂਗ ਹੈ ਜੀ, ਇਹ ਤਾਂ ਫਲਾਨਾ, ਇਹ ਤਾਂ ਫਲਾਨਾ, ਉਹ ਛੱਡ ਕੇ ਦੇਖ ਲਿਓ। ਬਸ ਲੋਕਾਂ ਦੀ ਕਚਹਿਰੀ 'ਚ ਜਾਊਗਾ, ਲੋਕ ਜਿਹਨੂੰ ਫਤਵਾ ਦੇ ਦੇਣਗੇ, ਓਕੇ।
ਹੂੰ।
ਇੱਕ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਇੱਕ ਮੈਂ ਕਿਹਾ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਨੇ ਵੀ ਸ਼ੁਭ ਦੇ ਗਾਣੇ ਵੀ A I ਨਾਲ ਬਣ ਰਹੇ ਨੇ, ਹਨਾ?
ਹਾਂ, ਜਿੰਨੀ ਜਲਦੀ
ਹੂੰ।
ਜਿੱਦੇ A I ਨਾਲ ਅਸੀਂ ਗਾਣਾ ਬਣਾਇਆ ਨਾ, ਉਹਦੇ ਆਡੀਅੰਸ ਨੂੰ ਦੱਸ ਕੇ ਬਣਾਵਾਂਗੇ ਵੀ ਆਹ ਭਾਈ ਗਾਣਾ A I ਨਾਲ ਬਣਿਆ ਹੋਇਆ।
ਹੂੰ।
ਮੇਰੇ ਪੁੱਤ ਕੋਲੇ ਮੈਟਰ ਮੇਰੇ ਪੁੱਤ ਦਾ ਬਹੁਤ ਪਿਆ ਸਾਡੇ ਕੋਲੇ।
ਹੂੰ।
ਬਸ ਇਹ ਦਿਮਾਗ 'ਚ ਨਾ ਰੱਖਣ ਵੀ ਇਹ A I ਨਾਲ ਬਣਾ ਬਣਾ ਕੇ ਛੱਡੀ ਜਾਂਦੇ ਆ। ਜਿੱਦੇ ਬਣਾਇਆ ਉਹਦੇ ਦੱਸ ਕੇ ਬਣਾਵਾਂਗੇ ਅਸੀਂ, ਮਤਲਬ ਇੰਨਾ ਵਾਅਦਾ ਕਰਦੇ ਹਾਂ ਤੁਹਾਡੀ ਆਡੀਅੰਸ ਨਾਲ।